ਸਰ, ਤੁਹਾਡਾ ਸ਼ੁਭ ਨਾਮ?
ਕੰਵਰ ਇਕਬਾਲ ਸਿੰਘ।
ਠੀਕ ਹੈ ਜੀ। ਸਰ, ਤੁਹਾਡਾ ਡੈਜ਼ਿਗਨੇਸ਼ਨ?
ਅ, ਕਪੂਰਥਲੇ ਜ਼ਿਲ੍ਹੇ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਵਪਾਰ ਮੰਡਲ ਦਾ।
ਠੀਕ ਹੈ।
ਤੇ ਪੰਜਾਬ ਸਰਕਾਰ ਵੱਲੋਂ Science and Technology Department Punjab the member ਮੈਨੂੰ ਨਿਯੁਕਤ ਕੀਤਾ ਹੈ। ਉਹਦੇ ਵਿੱਚ ਮੈਂ ਚੰਡੀਗੜ੍ਹ ਬਤੌਰ ਮੈਂਬਰ ਸੇਵਾ ਨਿਭਾ ਰਿਹਾ।
ਠੀਕ ਹੈ ਜੀ। ਇਕਬਾਲ ਜੀ, ਕੇਜਰੀਵਾਲ ਸਾਹਿਬ ਨੇ ਇੱਕ ਇਤਿਹਾਸ ਰਚਿਆ। ਕੋਈ ਸਮਾਂ ਹੁੰਦਾ ਸੀਗਾ ਜਦੋਂ ਕੋਈ ਬਹੁਤ ਵੱਡੇ ਕਾਂਡ ਵੀ ਹੋ ਜਾਂਦੇ ਸੀ, ਸੀਐਮ ਕੁਰਸੀ ਨਹੀਂ ਛੱਡਦਾ ਸੀ। ਜੇਕਰ ਪੰਜਾਬ ਦੀ ਗੱਲ ਕਰੀਏ, ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਤੇ, ਮੁੱਖ ਮੰਤਰੀ ਸਾਹਿਬ ਦੇ ਟਾਈਮ ਤੇ ਬੇਅਦਬੀ ਕਾਂਡ ਹੋਏ ਸੀਗੇ, ਉਹਨਾਂ ਨੇ ਕੁਰਸੀ ਛੱਡੀ ਨਹੀਂ।
ਹੂੰ
ਪਰ ਕੇਜਰੀਵਾਲ ਸਾਹਿਬ ਨੇ ਦੋ ਦਿਨਾਂ ਬਾਅਦ ਹੀ ਕੁਰਸੀ ਛੱਡ ਕੇ ਆਪਣੀ ਕੈਬਨਿਟ ਮੰਤਰੀ ਨੂੰ ਸੀਐਮ ਬਣਾਤਾ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ, ਤੁਸੀਂ ਸਮੇਂ-ਸਮੇਂ ਸਾਡੀ ਆਵਾਜ਼ ਜਿਹੜੀ ਹੈ ਆਵਾਮ ਤੱਕ ਪਹੁੰਚਾਉਂਦੇ ਹੋ। ਕੇਜਰੀਵਾਲ ਸਾਹਿਬ ਆਏ ਹੀ ਰਾਜਨੀਤੀ ਵਿੱਚ ਰਾਜਨੀਤੀ ਬਦਲਣ ਸੀ ਔਰ ਉਹਨਾਂ ਰਾਜਨੀਤੀ ਬਦਲੀ ਹੈ। ਉਹਨਾਂ ਨੇ ਵੱਖਰੇ ਵੱਖਰੇ ਤਜਰਬੇ ਕੀਤੇ ਨੇ। ਆ ਬਹੁਤ ਵੱਡੀ ਪੁਲਾਂਘ ਪੁੱਟੀ ਹੈ। ਮੈਡਮ ਆਤਿਸ਼ੀ, ਜੋ ਕਿ ਸਾਡੇ ਕੈਬਨਿਟ ਮੰਤਰੀ ਸਨ ਦਿੱਲੀ ਦੇ, ਉਹਨਾਂ ਨੂੰ ਮੁੱਖ ਮੰਤਰੀ ਬਣਾਉਣਾ ਕੋਈ ਛੋਟੀ ਗੱਲ ਨਹੀਂ। ਔਰ ਕੇਜਰੀਵਾਲ ਜੀ ਨੇ ਇੱਕ ਵਾਰੀ ਇਹ ਲੋਕਾਂ ਨੂੰ ਦੱਸ ਦਿੱਤਾ ਕਿ ਸਾਨੂੰ ਕੁਰਸੀ ਦੀ, ਅਹੁਦੇ ਦੀ ਕੋਈ ਭੁੱਖ ਨਹੀਂ ਔਰ ਅਸੀਂ ਸਵਾਗਤ ਕਰਦੇ ਹਾਂ। ਅ, ਕੇਜਰੀਵਾਲ ਸਾਹਿਬ ਜੀ ਦੀ ਜਿਹੜੀ ਅ, ਪਹਿਲਾਂ ਤੇ ਜ਼ਮਾਨਤ ਹੋਈ ਹੈ, ਉਹਦੇ ਸੰਬੰਧ ਵਿੱਚ ਅਸੀਂ ਵਧਾਈ ਦੇਣ ਉਹਨਾਂ ਨੂੰ ਗਏ ਸਾਂ। ਸਾਨੂੰ ਇਹ ਸਾਰਾ ਕੁਝ ਉੱਥੇ ਕਾਫੀ ਕੁਝ ਨੇੜਿਓਂ ਵੇਖਣ ਦਾ ਮੌਕਾ ਮਿਲਿਆ ਔਰ ਕੇਜਰੀਵਾਲ ਸਾਹਿਬ ਨੇ ਜਿਹੜਾ ਇਹ ਸਟੈਪ ਚੁੱਕਿਆ, ਜਿਹੜਾ ਇਹ ਕਦਮ ਚੁੱਕਿਆ, ਉਹਦੀ ਸਾਡੇ ਅ, ਪੂਰੇ ਹਿੰਦੁਸਤਾਨ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਚਰਚਾ ਹੋ ਰਹੀ ਹੈ ਕਿ ਇੱਕ ਬੜੀ ਵੱਡੀ ਕੁਰਸੀ ਨੂੰ ਤਿਆਗ ਕੇ ਆਪਣੇ ਕੈਬਨਿਟ ਮਿਨਿਸਟਰ ਨੂੰ ਉਸ ਕੁਰਸੀ ਤੇ ਬਿਠਾਉਣਾ।
ਇਕਬਾਲ ਜੀ, ਤੁਸੀਂ ਹਰਿਆਣਾ ਵਿਖੇ ਵੀ ਜਾ ਰਹੇ ਹੋ, ਵਿਚਰ ਰਹੇ ਹੋ, ਸ਼ਾਇਦ ਤੁਹਾਡੇ ਕੋਲ ਨੂੰਹ ਦਾ ਵਿਧਾਨ ਸਭਾ ਹਲਕਾ ਵੀ ਆ।
ਹਾਂਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਆ ਰਿਹਾ ਤੁਹਾਨੂੰ ਉੱਥੇ ਲੋਕਾਂ ਦਾ?
ਅ, ਸਭ ਤੋਂ ਪਹਿਲਾਂ ਤੇ ਮੈਂ ਬੇਨਤੀ ਇਹ ਕਰਾਂਗਾ ਕਿ ਜੋ ਅਸੀਂ ਰਿਸਪੌਂਸ ਕਿਸੇ ਸਮੇਂ ਪੰਜਾਬ ਵਿੱਚ ਵੇਖਿਆ ਸੀ ਨਾ, ਇੱਕ ਸੌ ਸਤਾਰਾਂ ਦੇ ਵਿੱਚੋਂ ਜਦੋਂ ਬਾਨਵੇਂ ਵਿਧਾਇਕ ਸਾਡੀ ਝੋਲੀ ਪਏ ਆਪ ਦੇ, ਤੇ ਬਾਬੇ ਦੀ ਕਿਰਪਾ ਨਾਲ ਜਦੋਂ ਅਸੀਂ ਹੁਣ ਜਾ ਰਹੇ ਹਾਂ ਪ੍ਰਚਾਰ ਕਰਨ, ਤੁਸੀਂ ਸਮੇਂ-ਸਮੇਂ ਵੇਖਦੇ ਹੋ, ਸਾਡੀਆਂ ਗਤੀਵਿਧੀਆਂ ਨੋਟ ਕਰਦੇ ਹੋ, ਤੇ ਅਸੀਂ ਉੱਥੇ ਜਾ ਕੇ ਪ੍ਰਚਾਰ ਕਰਦੇ ਹਾਂ, ਲੋਕ ਪੱਬਾਂ ਭਾਰ ਹੋਏ ਫਿਰਦੇ ਨੇ। ਉਹ ਪੰਜ ਤਰੀਕ ਉਡੀਕਦੇ ਪਏ ਨੇ ਵੀ ਕਦੋਂ ਪੰਜ ਆਵੇ ਤੇ ਠਾਹ ਠਾਹ ਕਰਦੀਆਂ ਮੋਹਰਾਂ ਅਰਵਿੰਦ ਕੇਜਰੀਵਾਲ ਜੀ ਦੇ ਚੋਣ ਨਿਸ਼ਾਨ ਝਾੜੂ ਤੇ ਲਾਈਆਂ ਜਾਣ। ਲੋਕਾਂ ਨੂੰ ਬੜੀ ਵੱਡੀ ਆਸ ਹੈ ਕੇਜਰੀਵਾਲ ਤੋਂ, ਕਿਉਂਕਿ ਕੇਜਰੀਵਾਲ ਸਾਹਿਬ ਨੇ ਸ਼ੀਸ਼ਾ ਵਿਖਾਤਾ। ਦਿੱਲੀ ਜਿੱਤੀ ਭਾਰੀ ਬਹੁਮਤ ਨਾਲ, ਪੰਜਾਬ ਜਿੱਤਿਆ ਭਾਰੀ ਬਹੁਮਤ ਨਾਲ ਔਰ ਹਰਿਆਣਾ ਵੀ ਅਸੀਂ ਬੜੀ ਛੇਤੀ ਬੜੀ ਵੱਡੀ ਅ, ਜਿੱਤ ਹਾਸਲ ਕਰਨ ਜਾ ਰਹੇ ਹਾਂ।
ਜੇਕਰ ਪੰਜਾਬ ਦੀ ਗੱਲ ਕਰੀਏ, ਅਸਲ ਵਿੱਚ ਪੰਜਾਬ 'ਚ ਜੋ ਵਾਅਦੇ ਹੋਏ ਸੀਗੇ ਸਰਕਾਰ ਨੇ, ਤੁਹਾਨੂੰ ਜ਼ਿਆਦਾ ਪਤਾ, ਉਹ ਹਜੇ ਤੱਕ ਸੰਪੂਰਨ ਨਹੀਂ ਹੋਏ।
ਹੂੰ ਅ, ਨਹੀਂ, ਇਦਾਂ ਮੇਰੇ ਵੀਰ, ਜਿਹੜੇ ਵਾਅਦੇ ਕਰਕੇ ਸਰਕਾਰ ਕੇਜਰੀਵਾਲ ਸਾਹਿਬ ਨੇ ਸਰਕਾਰ ਬਣਾਈ ਹੈ, ਉਹਨਾਂ ਵਾਅਦਿਆਂ ਵਿੱਚ ਨੱਬੇ ਪਰਸੈਂਟ ਦੇ ਕਰੀਬ ਪੂਰੇ ਹੋ ਗਏ ਨੇ। ਹਰ ਇੱਕ ਕੰਮ ਨੂੰ ਸਮਾਂ ਲੱਗਦਾ ਹੈ। ਜੇ ਅਸੀਂ ਪਹਿਲੀਆਂ ਸਰਕਾਰਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਸਾਡੀ ਸਰਕਾਰ ਨੇ ਜੋ ਕਮਿਟਮੈਂਟ ਕੀਤੀ ਸੀ ਉਹਦੇ ਤੇ ਬਹੁਤ ਖਰੇ ਉਤਰ ਰਹੇ ਨੇ। ਬਿਜਲੀ ਦਾ ਵਾਅਦਾ ਕੀਤਾ ਸੀ, ਘਰ ਘਰ ਦੇ ਵਿੱਚ ਤਿੰਨ ਸੌ ਯੂਨਿਟ ਬਿਜਲੀ ਹਰ ਮਹੀਨੇ ਫ੍ਰੀ ਮਿਲ ਰਹੀ ਹੈ। ਮੁਫਤ ਸਹੂਲਤ ਸਫ਼ਰ ਦੀ, ਮੇਰੀਆਂ ਭੈਣਾਂ ਬੀਬੀਆਂ ਬੜਾ ਵਧੀਆ ਸਫ਼ਰ ਕਰ ਰਹੀਆਂ ਨੇ। ਔਰ ਸਭ ਤੋਂ ਵੱਡੀ ਗੱਲ, ਨਵੀਆਂ ਭਰਤੀਆਂ ਕੀਤੀਆਂ ਗਈਆਂ ਪੰਤਾਲੀ ਹਜ਼ਾਰ ਦੇ ਕਰੀਬ, ਔਰ ਪੰਤਾਲੀ ਹਜ਼ਾਰ ਦੇ ਕਰੀਬ ਕੱਚਿਆਂ ਤੋਂ ਪੱਕੇ ਕੀਤੇ ਗਏ ਮੁਲਾਜ਼ਮ। ਛੋਟੀ ਗੱਲ ਨਹੀਂ ਭਾਜੀ, ਸਰਕਾਰਾਂ ਜਿਹੜੀਆਂ ਪਹਿਲੀਆਂ ਸੀ ਉਹ ਆਖਰੀ ਆਪਣੇ ਦੋ ਚਾਰ ਛੇ ਮਹੀਨੇ ਰਹਿੰਦੇ ਸੀ ਜਦੋਂ ਖਤਮ ਹੋਣ ਦੀ ਉਹਨਾਂ ਦੀ ਟਾਈਮ ਪੀਰੀਅਡ, ਉਦੋਂ ਇਹ ਅਚੰਭਾ ਫੈਲਾਉਂਦੇ ਹੁੰਦੇ ਸੀ। ਸਾਡੀ ਸਰਕਾਰ ਨੇ ਆਉਂਦਿਆਂ ਹੀ ਇਹ ਵੱਖਰਾ ਇਤਿਹਾਸ ਰਚਿਆ ਔਰ ਅਸੀਂ ਨੱਬੇ ਪਰਸੈਂਟ ਆਪਣੀਆਂ ਗਰੰਟੀਆਂ ਪੂਰੀਆਂ ਕਰ ਚੁੱਕੇ ਹਾਂ। ਔਰ ਰਹਿ ਗਈ ਗੱਲ, ਮੈਂ ਤੁਹਾਡਾ ਸਵਾਲ ਦੇ ਜਵਾਬ ਦੇ ਵਿੱਚ ਕਹਿ ਰਿਹਾ ਕਿ ਜਿਹੜੀਆਂ ਸਾਡੀਆਂ ਭੈਣਾਂ ਨੂੰ, ਬੀਬੀਆਂ ਭੈਣਾਂ ਨੂੰ ਹਜ਼ਾਰ ਰੁਪਈਆ ਇੱਕ ਵਾਅਦਾ ਕੀਤਾ ਸੀ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਦੇ ਖਾਤੇ 'ਚ ਆਇਆ ਕਰੇਗਾ, ਉਹ ਠੀਕ ਹੈ ਲੇਟ ਹੋ ਗਏ ਅਸੀਂ, ਉਹ ਬੜੀ ਛੇਤੀ ਉਹਨਾਂ ਦੇ ਖਾਤੇ 'ਚ ਆਏਗਾ।
ਬੁਢਾਪਾ ਪੈਨਸ਼ਨ ਵੀ ਜੀ।
ਬੁਢਾਪਾ ਪੈਨਸ਼ਨ ਠੀਕ ਹੈ, ਬਿਲਕੁਲ ਸਹੀ ਗੱਲ ਹੈ। ਉਹ ਕਾਫੀ ਫੰਡ ਸਾਡੇ ਰੁਕੇ ਹੋਏ ਨੇ ਕੇਂਦਰ ਸਰਕਾਰ ਵੱਲ, ਉਹ ਆਉਣ ਦੀ ਦੇਰ ਹੈ। ਅਸਲ ਦੇ ਵਿੱਚ ਕੇਂਦਰ ਧੱਕਾ ਕਰਦਾ ਆ ਰਿਹਾ ਪੰਜਾਬ ਨਾਲ, ਸ਼ੁਰੂ ਤੋਂ ਧੱਕਾ ਹੋਇਆ। ਪੰਜਾਬ ਸਾਡਾ ਜਿਹੜਾ ਸੂਬਾ ਨਾ, ਇਹ ਬੜਾ ਕਾਬਲ ਸੂਬਾ ਗਿਣਿਆ ਗਿਆ ਪੂਰੇ ਹਿੰਦੁਸਤਾਨ ਦੇ ਵਿੱਚ, ਔਰ ਪੰਜਾਬ ਦੀ ਲੋਕ ਉਦਾਹਰਨ ਦਿੰਦੇ ਨੇ। ਤੇ ਮੇਰੇ ਵੀਰ ਨੱਬੇ ਪਰਸੈਂਟ ਕੰਮ ਹੋ ਗਏ ਨੇ, ਦਸ ਪਰਸੈਂਟ ਬੜੀ ਛੇਤੀ ਅਸੀਂ ਉਹ ਪੂਰੇ ਕਰਨ ਜਾ
ਇਕਬਾਲ ਜੀ, ਮੈਡੀਕਲ ਕਾਲਜ ਵੀ ਪੰਜ ਛੇ ਸਾਲ ਤੋਂ ਐਲਾਨ ਹੀ ਹੋ ਰਿਹਾ, ਹਜੇ ਤੱਕ ਬਣਿਆ ਨਹੀਂ।
ਨਹੀਂ, ਉਹਦਾ ਉਹਦਾ ਕੰਮ ਚੱਲ ਰਿਹਾ ਜੀ, ਉਹਦੇ ਟੈਂਡਰ ਵਗੈਰਾ ਲੱਗੇ ਹੋਏ ਨੇ।
ਇਹ ਗੱਲ ਸੁਣਦੇ ਸਾਨੂੰ ਦੋ ਸਾਲ ਹੋ ਗਏ ਜੀ ਟੈਂਡਰ।
ਗੱਲ ਮੇਰੇ ਵੀਰ ਇਦਾਂ ਵਾ, ਦੇਖੋ ਹਰ ਮੈਂ ਬੇਨਤੀ ਕੀਤੀ ਹਰ ਕੰਮ ਨੂੰ ਟਾਈਮ ਲੱਗਦਾ। ਜੇ ਸੱਤਰ ਪਝੱਤਰ ਸਾਲਾਂ ਦਾ ਗੰਦ ਕੱਢਿਆ ਕੇਜਰੀਵਾਲ ਜੀ ਦੀ ਸਹਾਇਤਾ ਕਰਕੇ ਆਮ ਲੋਕਾਂ ਨੇ ਬਾਨਵੇਂ ਵਿਧਾਇਕ ਦਿੱਤੇ ਨੇ, ਆਮ ਲੋਕਾਂ ਦੀ ਸਰਕਾਰ ਬਣਾਈ ਹੈ, ਤੇ ਭਾਜੀ ਉਹ ਸੱਤਰ ਪਝੱਤਰ ਸਾਲਾਂ ਦਾ ਗੰਦ ਜਿਹੜਾ ਨਿਕਲਿਆ, ਮਤਲਬ ਸਿਆਸੀ ਗੰਦ ਮੈਂ ਕਹਾਂਗਾ, ਤੇ ਉਹ ਤੁਸੀਂ ਸਭ ਜਾਣਦੇ ਹੋ, ਬਾਕੀ ਪਾਰਟੀਆਂ ਨੂੰ ਤਾਂ ਖੂੰਜੇ ਲਾਤਾ। ਹੁਣ ਸੀਐਮ ਸਾਹਿਬ ਆ ਕੇ ਆਪ ਉਦਘਾਟਨ ਕਰਕੇ ਗਏ ਨੇ। ਇਹ ਬੜਾ ਵੱਡਾ ਪ੍ਰੋਜੈਕਟ ਹੈ, ਇਹ ਪ੍ਰੋਜੈਕਟ ਉਹਨਾਂ ਨੇ ਆਪਣੇ ਹੱਥਾਂ 'ਚ ਲਿਆ ਔਰ ਸਾਡੀ ਸਮੇਂ-ਸਮੇਂ ਸਰਕਾਰ ਨਾਲ ਗੱਲ ਹੁੰਦੀ ਰਹਿੰਦੀ ਹੈ। ਇਹ ਪ੍ਰੋਜੈਕਟ ਛੇਤੀ ਹੀ ਸੰਪੰਨ ਹੋਏਗਾ।
ਉਹ ਕਹਿੰਦੇ ਕਿ ਮੈਡੀਕਲ ਕਾਲਜ ਹੁਣ ਸੁਲਤਾਨਪੁਰ ਸ਼ਿਫਟ।
ਨਹੀਂ, ਭੁਲੇਖਾ ਤੁਹਾਡਾ, ਇਹ ਇਹੋ ਜਿਹਾ ਕੁਝ ਨਹੀਂ। ਇਹ ਉੱਪਰ ਸਰਕਾਰ ਤੱਕ ਜਿਹੜੀ ਸਾਡਾ ਅਟੈਚਮੈਂਟ ਹੈ, ਸਾਡੀ ਜਿਹੜੀ ਗੱਲ ਬਣੀ ਹੋਈ ਗੱਲਬਾਤ ਜਾਰੀ ਹੈ। ਇਹ ਕੋਈ ਇਹੋ ਜਿਹੀ ਗੱਲ ਨਹੀਂ ਜੀ। ਕਪੂਰਥਲੇ ਮੈਡੀਕਲ ਕਾਲਜ ਐਲਾਨ ਹੋਇਆ, ਕਪੂਰਥਲੇ ਹੀ ਸਥਾਪਿਤ ਹੋਏਗਾ, ਉਹਦਾ ਪ੍ਰੋਸੈਸ ਜਾਰੀ ਹੈ।
ਇਹ ਦੇਖੋ, ਇਹ
ਸੁਲਤਾਨਪੁਰ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਉੱਥੇ ਉਹਨਾਂ ਨੇ ਜਗ੍ਹਾ ਵੀ ਦੱਸੀ ਹੈ ਕਿ ਇੱਥੇ ਅਸੀਂ ਬੇਨਤੀ ਕੀਤੀ ਹੈ ਕਿ ਇਹ ਜਗ੍ਹਾ ਸਾਡੇ ਕੋਲ ਪਈ ਹੈ, ਉੱਥੇ ਕਮਰੇ ਬਣੇ ਹੋਏ ਆ, ਸਭ ਕੁਝ ਸਿਸਟਮ ਬਣਿਆ ਹੋਇਆ, ਉੱਥੇ ਇਹ ਸ਼ਿਫਟ ਹੋ।
ਉਹ ਜਿਹੜਾ ਨਾ ਜੀ, ਇਹਦਾ ਟੈਂਡਰ ਹੋ ਚੁੱਕਾ, ਦੋ ਵਾਰੀ ਟੈਂਡਰ ਹੋਇਆ, ਨਕਸ਼ੇ ਪਾਸ ਹੋਏ, ਟੈਂਡਰ ਹੋਇਆ। ਇਸ ਪਾਰਟੀ ਨੇ ਕਿਸੇ ਗੱਲੋਂ ਕਹੋ ਨਹੀਂ ਚੁੱਕਿਆ। ਬਹੁਤ ਜਲਦੀ ਦੁਬਾਰਾ ਟੈਂਡਰ ਹੋਗਾ, ਬਹੁਤ ਜਲਦੀ ਇੱਥੇ ਸ਼ੁਰੂ।
ਟੈਂਡਰ।
ਇਕਬਾਲ ਜੀ, ਜੇਕਰ ਮੈਡੀਕਲ ਕਾਲਜ ਦੀ ਗੱਲ ਕਰੀਏ ਕਪੂਰਥਲੇ ਤੇ ਕਦ ਤੱਕ ਮੈਡੀਕਲ ਕਾਲਜ ਆਪਣਾ ਸ਼ੁਰੂ ਹੋ ਜਾਏਗਾ?
ਅ, ਬੜੀ ਛੇਤੀ ਇਹ ਤੁਹਾਨੂੰ ਮੈਡੀਕਲ ਕਾਲਜ ਜਿਹੜਾ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਅੱਗੇ ਤੁਹਾਨੂੰ ਜ਼ਿਕਰ ਕੀਤਾ ਹੈ ਕਿ ਟੈਂਡਰ ਵਗੈਰਾ ਹੋ ਚੁੱਕੇ ਨੇ ਔਰ ਪ੍ਰੋਸੈਸ ਜਾਰੀ ਹੈ। ਸਰਕਾਰ ਦੇ ਕੰਮਾਂ 'ਚ ਥੋੜੀ ਬਹੁਤੀ ਦੇਰੀ ਹੋ ਜਾਂਦੀ, ਉਹਦਾ ਕਾਰਨ ਹੈ ਇਹ ਬੜਾ ਕੁਝ ਨਿਰਖ ਪਰਖ ਕੇ ਹਰ ਪਾਸਿਓਂ ਹਰ ਪੱਖ ਤੋਂ ਪੜਚੋਲ ਕਰਕੇ ਅਗਲਾ ਸਟੈਪ ਲੈਣਾ ਹੁੰਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਕਮਿਟਮੈਂਟ ਕੀਤੀ ਹੈ, ਬੜੀ ਛੇਤੀ ਉਹ ਪੂਰੀ ਹੋਣ ਜਾ ਰਹੀ ਹੈ। ਥੋੜਾ ਜਿਹਾ ਇੰਤਜ਼ਾਰ ਕਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਕੰਵਰ ਇਕਬਾਲ ਜੀ। Thank you sir.